ਮਜ਼ਦੂਰਾਂ ਦੇ ਬੱਚੇ ਤੇ ਪ੍ਰਸ਼ਾਸਨ ਨੇ ਭਿਖਾਰੀ ਸਮਝ ਕੇ ਉਹਨਾਂ ਨੂੰ ਚੁੱਕ ਲਿਆ। ਫਿਲਹਾਲ ਇਹ ਪੂਰਾ ਮਾਮਲਾ amritsar ਸ਼ਹਿਰ ਦਾ ਹੈ, ਜਿੱਥੇ ਭਿਖਾਰੀਆਂ ਨੂੰ ਲੈ ਕੇ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ। ਡੀਐਨਏ ਟੈਸਟ ਜਿਹੜੇ ਨੇ ਇਹਨਾਂ ਭਿਖਾਰੀਆਂ ਦੇ ਹੋ ਰਹੇ ਨੇ। ਬੀਤੇ ਦਿਨਾਂ ਦੇ ਵਿੱਚ ਵੀ ਜਿਹੜੀ ਕਾਰਵਾਈ ਜਿਹੜੀ ਸੀ ਉਹ ਕੀਤੀ ਗਈ ਸੀ ਗੋਲਡਨ ਗੇਟ ਤੇ, ਔਰ ਹੁਣ ਜਿਹੜੀਆਂ ਨੇ ਵੱਡੀ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ amritsar ਤੋਂ, ਜਿੱਥੇ ਮਜ਼ਦੂਰਾਂ ਦੇ ਬੱਚਿਆਂ ਨੂੰ ਭਿਖਾਰੀਆਂ ਸਮਝ ਕੇ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਆਪਣੇ ਨਾਲ ਲੈ ਜਾਂਦਾ ਹੈ ਔਰ ਉਹਨਾਂ ਨੂੰ ਜੋ ਪਿੰਗਲਵਾੜੇ ਦੇ ਵਿੱਚ ਦੇ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਅਫਰਾ ਤਫਰੀ ਦਾ ਮਾਹੌਲ ਬਣ ਜਾਂਦਾ ਹੈ। ਜੋ ਉਹਨਾਂ ਦੇ ਘਰ ਦੇ ਸੀ ਉਹ ਆਪਣੇ ਬੱਚੇ ਲੱਭਦੇ ਰਹਿ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ ਕਿ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਪਿੰਗਲਵਾੜੇ 'ਚ ਦੇ ਦਿੱਤੇ ਗਏ ਨੇ, ਜਿਸ ਤੋਂ ਬਾਅਦ ਪੂਰੀ ਤਹਿਕੀਕਾਤ ਕਰਨ ਤੋਂ ਬਾਅਦ ਇਹਨਾਂ ਦੋਹਾਂ ਬੱਚਿਆਂ ਨੂੰ ਉਹਨਾਂ ਦੇ ਘਰਦਿਆਂ ਨੂੰ ਹਵਾਲੇ ਕਰ ਦਿੱਤਾ ਗਿਆ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਇੱਕ ਦੀ ਉਮਰ 10 ਸਾਲ ਔਰ ਦੂਸਰੇ ਦੀ 7 ਸਾਲ ਦੀ ਉਮਰ ਦੱਸੀ ਜਾ ਰਹੀ ਹੈ। ਹਾਲਾਂਕਿ ਬੱਚਿਆਂ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆਈ ਹੈ ਕਿ ਬੱਚਿਆਂ ਨੇ ਇਹ ਗੱਲ ਕਹੀ ਸੀ ਕਿ ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹ ਅੰਦਰ ਲੰਗਰ ਖਾਣ ਲਈ ਗਏ ਹੋਏ ਨੇ, ਪਰ ਕਿਸੇ ਨੇ ਵੀ ਉਹਨਾਂ ਦੀ ਗੱਲ ਨੂੰ ਨਹੀਂ ਸੁਣਿਆ ਤੇ ਨਾਲੋਂ ਨਾਲ ਉਹਨਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਆਪਣੇ ਨਾਲ ਲੈ ਕੇ ਚਲੇ ਜਾਂਦੇ ਨੇ ਔਰ ਉਸ ਤੋਂ ਬਾਅਦ ਉਹਨਾਂ ਨੂੰ ਪਿੰਗਲਵਾੜੇ 'ਚ ਸੌਂਪ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਬੱਚੇ ਵੀ ਕਾਫੀ ਪਰੇਸ਼ਾਨ ਨਜ਼ਰ ਆਏ ਨੇ। ਹਾਲਾਂਕਿ ਪਿੰਗਲਵਾੜੇ ਦੇ ਵਿੱਚ ਜੋ ਸੀਨੀਅਰ ਜਿਹੜੇ ਲੋਕ ਸੀ ਉਹਨਾਂ ਵੱਲੋਂ ਪੁੱਛ ਪੜਤਾਲ ਕੀਤੀ ਗਈ, ਬੱਚਿਆਂ ਨਾਲ ਗੱਲਬਾਤ ਕੀਤੀ ਗਈ ਔਰ ਬੱਚੇ ਬਾਰ-ਬਾਰ ਇਹੀ ਕਹਿੰਦੇ ਨਜ਼ਰ ਆਏ ਕਿ ਉਹਨਾਂ ਦੇ ਮਾਪੇ ਜਿਹੜੇ ਨੇ ਉਹ ਲੰਗਰ ਖਾਣ ਲਈ ਅੰਦਰ ਗਏ ਸੀ ਔਰ ਉਹ ਦੋਵੇਂ ਬੱਚੇ ਜਿਹੜੇ ਸੀ ਬਾਹਰ ਸੀਗੇ, ਪਰ ਜਦੋਂ ਪ੍ਰਸ਼ਾਸਨ ਆਂਦਾ ਹੈ ਉਹ ਉਹਨਾਂ ਨੂੰ ਭਿਖਾਰੀ ਸਮਝ ਕੇ ਆਪਣੇ ਨਾਲ ਲੈ ਜਾਂਦਾ ਹੈ। ਫਿਲਹਾਲ amritsar 'ਚ ਭਿਖਾਰੀਆਂ ਦੇ ਰੈਸਕਿਊ ਆਪਰੇਸ਼ਨ ਦੌਰਾਨ ਇਹ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਹੈ। ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਇਹ ਦੋਵੇਂ ਬੱਚੇ ਜਿਹੜੇ ਨੇ ਖੜੇ ਮਿਲੇ ਸੀ ਔਰ ਬੱਚਿਆਂ ਨੂੰ ਬਾਹਰ ਬਿਠਾ ਕੇ ਜੋ ਉਹਦਾ ਪਰਿਵਾਰ ਸੀ ਉਹ ਅੰਦਰ ਲੰਗਰ ਖਾਣ ਦੇ ਲਈ ਗਿਆ ਹੋਇਆ ਸੀ। ਔਰ ਇਸੇ ਦੌਰਾਨ ਪ੍ਰਸ਼ਾਸਨ ਜੋ ਕਿ ਲਗਾਤਾਰ ਰੈਸਕਿਊ ਆਪਰੇਸ਼ਨ, ਭਿਖਾਰੀਆਂ ਦੇ ਰੈਸਕਿਊ ਆਪਰੇਸ਼ਨ ਦਾ ਕੰਮ ਜਿਹੜਾ ਹੈ ਉਹ ਕਰ ਰਿਹਾ ਸੀ ਔਰ ਉਹਨਾਂ ਨੂੰ ਲੱਗਾ ਕਿ ਇਹ ਦੋਵੇਂ ਬੱਚੇ ਜਿਹੜੇ ਨੇ ਇਹ ਇੱਕ ਭਿਖਾਰੀ ਨੇ ਔਰ ਉਹਨਾਂ ਨੂੰ ਦੋਹਾਂ ਬੱਚਿਆਂ ਨੂੰ ਆਪਣੇ ਨਾਲ ਲੈ ਜਾਂਦੇ ਆ। ਫਿਲਹਾਲ ਪੁਲਿਸ ਨੇ ਭਿਖਾਰੀਆਂ ਦੇ ਭੁਲੇਖੇ ਇਹ ਮਜ਼ਦੂਰਾਂ ਦੇ ਬੱਚੇ ਚੁੱਕ ਲਏ। ਹਾਲਾਂਕਿ ਬੱਚੇ ਬਾਰ-ਬਾਰ ਇਹ ਕਹਿੰਦੇ ਵੀ ਨਜ਼ਰ ਆਏ ਕਿ ਉਹ ਜਿਹੜੇ ਨੇ ਭਿਖਾਰੀ ਨਹੀਂ ਨੇ, ਉਹ ਮਜ਼ਦੂਰਾਂ ਦੇ ਬੱਚੇ ਨੇ, ਉਹਨਾਂ ਦੇ ਮਾਪੇ ਅੰਦਰ ਲੰਗਰ ਖਾਣ ਦੇ ਲਈ ਗਏ ਹੋਏ ਨੇ, ਪਰ ਉਹਨਾਂ ਦੀ ਇੱਕ ਵੀ ਨਹੀਂ ਸੁਣੀ ਗਈ ਔਰ ਪ੍ਰਸ਼ਾਸਨ ਨੇ ਭਿਖਾਰੀ ਸਮਝ ਕੇ ਦੋਹਾਂ ਬੱਚਿਆਂ ਨੂੰ ਚੁੱਕ ਲਿਆ ਤੇ ਆਪਣੇ ਨਾਲ ਉਹਨਾਂ ਨੂੰ ਪਿੰਗਲਵਾੜੇ ਜਿਹੜਾ ਹੈ ਉੱਥੇ ਛੱਡ ਦਿੱਤਾ ਗਿਆ। ਇੱਕ ਰਾਤ ਇਹ ਦੋਵੇਂ ਬੱਚੇ ਜਿਹੜੇ ਨੇ ਪਿੰਗਲਵਾੜਾ ਦੇ ਵਿੱਚ ਕੱਟਦੇ ਨੇ। ਉਸ ਤੋਂ ਬਾਅਦ ਜਿਹੜੇ ਮਾਪੇ ਹੁੰਦੇ ਨੇ ਉਹਨਾਂ ਵੱਲੋਂ ਬੱਚਿਆਂ ਨੂੰ ਲੱਭਿਆ ਜਾਂਦਾ ਹੈ। ਜਦੋਂ ਉਹਨਾਂ ਨੂੰ ਪਤਾ ਚੱਲਦਾ ਹੈ ਕਿ ਬੱਚੇ ਜਿਹੜੇ ਨੇ ਪਿੰਗਲਵਾੜਾ ਦੇ ਵਿੱਚ ਨੇ ਤੇ ਉਹ ਉੱਥੇ ਜਾਂਦੇ ਨੇ। ਉਸ ਤੋਂ ਬਾਅਦ ਗੱਲਬਾਤ ਹੁੰਦੀ ਹੈ ਔਰ ਬੱਚਿਆਂ ਦੀ ਔਰ ਮਾਪਿਆਂ ਦੇ ਆਪਸ ਦੇ ਵਿੱਚ ਉਹਨਾਂ ਦੀ ਪੁੱਛ ਪੜਤਾਲ ਹੁੰਦੀ ਹੈ ਔਰ ਉਸ ਤੋਂ ਬਾਅਦ ਦੋਵੇਂ ਬੱਚੇ ਹਾਲਾਂਕਿ ਪੇਰੈਂਟਸ ਦੇ ਹਵਾਲੇ ਕਰ ਦਿੱਤੇ ਗਏ ਨੇ। ਪਰ ਸਵਾਲ ਇੱਥੇ ਹੀ ਹੈ ਕਿ ਬੇਸ਼ੱਕ ਡੀਐਨਏ ਟੈਸਟ ਜਿਹੜਾ ਭਿਖਾਰੀਆਂ ਦਾ ਕਰਵਾਇਆ ਜਾ ਰਿਹਾ ਹੈ, ਇੱਕ ਰੈਸਕਿਊ ਆਪਰੇਸ਼ਨ ਜਿਹੜਾ ਚੱਲ ਰਿਹਾ ਹੈ, ਪਰ ਅਜਿਹੇ ਰੈਸਕਿਊ ਆਪਰੇਸ਼ਨ ਦੇ ਵਿੱਚ ਐਡੀ ਵੱਡੀ ਲਾਪਰਵਾਹੀ ਜਿਹੜੀ ਹੈ ਜਿਹੜੀ ਸਾਹਮਣੇ ਆਈ ਹੈ, ਇਹ ਬਹੁਤ ਵੱਡੇ ਸਵਾਲ ਖੜੇ ਕਰਦੇ ਆ, ਕਿਉਂਕਿ ਬੱਚੇ ਜਿਹੜੇ ਨੇ ਉਹ ਦੋਵੇਂ ਖੜੇ ਸੀ। ਹਾਲਾਂਕਿ ਬੱਚੇ ਇੰਨੇ ਸਮਝਦਾਰ ਸੀਗੇ, ਕਿਉਂਕਿ 10 ਸਾਲ ਦਾ ਇੱਕ ਬੱਚਾ ਦੱਸਿਆ ਜਾ ਰਿਹਾ, ਇੱਕ ਬੱਚਾ 7 ਸਾਲ ਦਾ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਵੱਲੋਂ ਬਾਰ-ਬਾਰ ਇੱਕ ਗੱਲ ਵੀ ਕਹੀ ਗਈ ਔਰ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ, ਕੋਈ ਪੁੱਛ ਪੜਤਾਲ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ ਕਿ ਉਹਨਾਂ ਵੱਲੋਂ ਦੇਖਿਆ ਜਾਵੇ ਕਿ ਬੱਚੇ ਜੇਕਰ ਕਹਿ ਰਹੇ ਨੇ ਕਿ ਉਹਨਾਂ ਦੇ ਬੱਚੇ ਮਾਪੇ ਜਿਹੜੇ ਨੇ ਉਹ ਲੰਗਰ ਖਾਣ ਲਈ ਅੰਦਰ ਗਏ ਹੋਏ ਨੇ, ਤਾਂ ਉਹਨਾਂ ਵਿੱਚੋਂ ਕਿਸੇ ਨੇ ਵੀ ਇਹ ਨਹੀਂ ਕੀਤਾ ਕਿ ਉਹ ਅੰਦਰ ਜਾ ਕੇ ਇੱਕ ਵਾਰੀ ਪੁੱਛ ਪੜਤਾਲ ਕਰਨ, ਦੇਖਣ ਕਿ ਬੱਚੇ ਜੋ ਕਹਿ ਰਹੇ ਨੇ ਉਹ ਸੱਚ ਹੈ। ਇਹ ਬਿਨਾਂ ਬੱਚਿਆਂ ਦੀ ਗੱਲ ਨੂੰ ਜਿਹੜਾ ਹੈ ਉਹ ਨਾ ਸੁਣਦੇ ਹੋਏ ਉਹਨਾਂ ਬੱਚਿਆਂ ਨੂੰ ਉੱਥੋਂ ਲੈ ਕੇ ਚਲੇ ਜਾਂਦੇ ਨੇ ਔਰ ਬੱਚਿਆਂ ਨੂੰ ਪਿੰਗਲਵਾੜਾ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ। ਫਿਲਹਾਲ ਜਦੋਂ ਪਤਾ ਲੱਗਦਾ ਹੈ, ਉਸ ਤੋਂ ਬਾਅਦ ਮਾਪਿਆਂ ਨੂੰ ਇਹ ਬੱਚੇ ਜਿਹੜੇ ਨੇ ਉਹ ਵਾਪਸ ਕਰ ਦਿੱਤੇ ਜਾਂਦੇ ਨੇ ਔਰ ਪ੍ਰਸ਼ਾਸਨ ਨੇ ਬੇਸ਼ੱਕ ਰੈਸਕਿਊ ਕੀਤਾ ਹੈ, ਪਰ ਉਹ ਉਹਨਾਂ ਨੂੰ ਬਹੁਤ ਵੱਡਾ ਭੁਲੇਖਾ ਪੈ ਗਿਆ ਔਰ ਭੁਲੇਖੇ ਦੇ ਚੱਕਰ ਦੇ ਵਿੱਚ ਇਹ ਦੋਵੇਂ ਬੱਚੇ ਜਿਹੜੇ ਨੇ ਉਹਨਾਂ ਨੇ ਭਿਖਾਰੀ ਸਮਝ ਕੇ ਆਪਣੇ ਨਾਲ ਲੈ ਜਾਂਦੇ ਨੇ। ਫਿਲਹਾਲ ਵੱਡੀ ਖਬਰ ਜਿਹੜੀ ਹੈ ਉਹ amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲਗਾਤਾਰ ਬਹੁਤ ਸਾਰੇ ਪੰਜਾਬ ਦੇ ਐਸੇ ਜਿਹੇ ਜ਼ਿਲ੍ਹੇ ਸੀ, ਉਹ ਬੀਤੇ ਦਿਨਾਂ ਦੇ ਵਿੱਚ ਭਿਖਾਰੀਆਂ ਨੂੰ ਲੈ ਕੇ ਆਪਰੇਸ਼ਨ ਕੀਤਾ ਗਿਆ ਸੀਗਾ ਔਰ ਬਹੁਤ ਸਾਰੇ ਭਿਖਾਰੀਆਂ ਨੂੰ ਗੱਡੀਆਂ ਵਿੱਚ ਪਾ ਕੇ ਲਿਜਾਇਆ ਗਿਆ ਸੀ, ਉਹਨਾਂ ਦੇ ਡੀਐਨਏ ਟੈਸਟ ਕਰਵਾਏ ਗਏ ਸੀ ਔਰ ਉਸ ਤੋਂ ਬਾਅਦ ਬਹੁਤ ਸਾਰੇ ਪ੍ਰੋਸੈਸ ਜਿਹੜਾ ਹੈ ਉਹ ਕੀਤਾ ਜਾਣਾ ਸੀ ਔਰ ਕੀਤਾ ਜਾ ਵੀ ਰਿਹਾ ਹੈ। ਔਰ ਅਜਿਹਾ ਹੀ ਪ੍ਰੋਸੈਸ ਜਿਹੜਾ ਹੈ ਜਦੋਂ ਮੁੜ ਤੋਂ amritsar ਸ਼ਹਿਰ ਦੇ ਵਿੱਚ ਹੋਣਾ ਸ਼ੁਰੂ ਹੋਇਆ ਤਾਂ ਬਹੁਤ ਵੱਡੀ ਲਾਪਰਵਾਹੀ ਪ੍ਰਸ਼ਾਸਨ ਦੀ ਦੇਖਣ ਨੂੰ ਮਿਲੀ। ਪ੍ਰਸ਼ਾਸਨ ਨੇ ਭੁਲੇਖੇ ਦੇ ਚੱਕਰ ਦੇ ਵਿੱਚ, ਭੁਲੇਖਾ ਉਹਨਾਂ ਨੂੰ ਅਜਿਹਾ ਲੱਗਦਾ ਹੈ ਕਿ ਉਹ ਬੱਚਿਆਂ ਨੂੰ, ਦੋਹਾਂ ਬੱਚਿਆਂ ਨੂੰ ਆਪਣੇ ਨਾਲ ਲੈ ਜਾਂਦੇ ਔਰ ਬੱਚੇ ਕਹਿੰਦੇ ਵੀ ਨਜ਼ਰ ਆਏ ਕਿ ਉਹ ਮਜ਼ਦੂਰਾਂ ਦੇ ਬੱਚੇ ਨੇ, ਉਹ ਭਿਖਾਰੀ ਨਹੀਂ ਹਨ, ਪਰ ਕਿਸੇ ਤਰ੍ਹਾਂ ਦੀ ਕੋਈ ਵੀ ਗੱਲ ਉਹਨਾਂ ਦੀ ਨਹੀਂ ਸੁਣੀ ਗਈ ਔਰ ਦੋਹਾਂ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਪਿੰਗਲਵਾੜਾ ਦੇ ਵਿੱਚ ਛੱਡ ਦਿੱਤਾ ਗਿਆ ਔਰ ਬਹੁਤ ਜ਼ਿਆਦਾ ਭੁਲੇਖਾ ਜਿਹੜਾ ਹੈ ਉਹ ਪ੍ਰਸ਼ਾਸਨ ਨੂੰ ਪਿਆ। ਔਰ ਉਸ ਤੋਂ ਬਾਅਦ ਮਾਪੇ ਜਿਹੜੇ ਨੇ ਉਹ ਵੀ ਆਪਣੇ ਬੱਚੇ ਲੱਭਦੇ ਰਹੇ, ਰੌਲਾ ਪੈ ਗਿਆ ਔਰ ਉਸ ਤੋਂ ਬਾਅਦ ਜਦੋਂ ਮਾਪਿਆਂ ਨੂੰ ਪਤਾ ਲੱਗਾ ਕਿ ਉਹਨਾਂ ਦੇ ਬੱਚੇ ਪਿੰਗਲਵਾੜਾ ਦੇ ਵਿੱਚ ਨੇ ਤਾਂ ਉਹ ਉੱਥੇ ਜਾਂਦੇ ਨੇ ਔਰ ਉਸ ਤੋਂ ਬਾਅਦ ਬੱਚਿਆਂ ਨੂੰ ਜਿਹੜੇ ਨੇ ਪੇਰੈਂਟਸ ਦੇ ਹਵਾਲੇ ਜਿਹੜਾ ਹੈ ਉਹ।